ਦੋਸਤੋ, ਆਪਣੀ ਗੱਲਬਾਤ ਦਾ ਵਿਸ਼ਾ ਹੈ, ਗੁਰਬਾਣੀ ਸਿਰਫ ਪੜ੍ਹਨ ਵਾਸਤੇ ਨਹੀਂ, ਸਗੋਂ ਪੜ੍ਹ ਕੇ ਸਮਝਣ ਵਾਸਤੇ ਹੈ। ਦੋਸਤੋ, ਸਾਡੇ ਸਿੱਖ ਭਰਾ ਸੁਬਾਹ ਸ਼ਾਮ ਗੁਰਦੁਆਰੇ ਜਾਂਦੇ ਹਨ। ਗੁਰਦੁਆਰੇ ਜਾ ਕੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹਨ, ਮੱਥਾ ਟੇਕਦੇ ਹਨ। ਦੋਸਤੋ, ਨਤਮਸਤਕ ਹੋਣਾ ਵੀ ਚਾਹੀਦਾ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਬਹੁਤ ਹੀ ਪਵਿੱਤਰ ਗ੍ਰੰਥ ਸਾਹਿਬ ਜੀ ਹਨ। ਇਸ ਗ੍ਰੰਥ ਸਾਹਿਬ ਜੀ ਨੂੰ ਲਿਖਣ ਵਾਸਤੇ ਸਾਡੇ ਗੁਰੂ ਸਾਹਿਬਾਨਾਂ ਦੇ ਲਗਭਗ ਲਗਭਗ 239 ਸਾਲ ਲੱਗ ਗਏ ਸਨ। ਇਸ ਗ੍ਰੰਥ ਸਾਹਿਬ ਜੀ ਨੂੰ ਲਿਖਣ ਵਾਸਤੇ ਸਾਡੇ ਕਈ ਗੁਰੂ ਸਾਹਿਬਾਨਾਂ ਨੂੰ ਆਪਣੀਆਂ ਕੁਰਬਾਨੀਆਂ ਵੀ ਦੇਣੀਆਂ ਪਈਆਂ ਸਨ। ਦੋਸਤੋ, ਕੀ ਅਸੀਂ ਕਦੇ ਸੋਚਿਆ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਦਾ ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਣ ਦਾ ਮਕਸਦ ਕੀ ਸੀ? ਕੀ ਉਹਨਾਂ ਨੇ ਇਸ ਨੂੰ ਇਸ ਵਾਸਤੇ ਲਿਖਿਆ ਸੀ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਨੂੰ ਮੱਥਾ ਟੇਕ ਲਿਆ ਕਰਨਗੀਆਂ ਅਤੇ ਮੱਥਾ ਟੇਕ ਕੇ ਆਪਣੀਆਂ ਸੁੱਖਾਂ ਪੂਰੀਆਂ ਕਰ ਲਿਆ ਕਰਨਗੀਆਂ? ਨਹੀਂ ਦੋਸਤੋ, ਸਾਡੇ ਗੁਰੂ ਸਾਹਿਬਾਨਾਂ ਦਾ ਮਕਸਦ ਆਪਣੇ ਗਿਆਨ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਸੀ, ਤਾਂ ਕਿ ਭੁੱਲੇ ਭਟਕੇ ਲੋਕ ਕੁਰਾਹੇ ਨਾ ਪੈ ਜਾਣ। ਆਉਣ ਵਾਲੀਆਂ ਪੀੜ੍ਹੀਆਂ ਦੇ ਲੋਕ ਪੁਜਾਰੀਆਂ ਵੱਲੋਂ ਫਸਾਏ ਗਏ ਅੰਧ ਵਿਸ਼ਵਾਸ ਵਿੱਚੋਂ ਨਿਕਲ ਸਕਣ, ਕਿਸੇ ਪੁਜਾਰੀ ਦੀ ਠੱਗੀ ਦਾ ਸ਼ਿਕਾਰ ਨਾ ਹੋ ਜਾਣ, ਇਸ ਗਿਆਨ ਨੂੰ ਹਾਸਲ ਕਰਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਸਕਣ। ਸਾਡੇ ਗੁਰੂ ਸਾਹਿਬਾਨ ਸਾਨੂੰ ਇਹ ਅਨਮੋਲ ਗਿਆਨ ਦਾ ਖਜ਼ਾਨਾ ਦੇ ਕੇ ਆਪ ਤਾਂ ਚਲੇ ਗਏ, ਪਰ ਉਹਨਾਂ ਦੇ ਜਾਣ ਤੋਂ ਬਾਅਦ ਪੁਜਾਰੀ ਤਬਕੇ ਨੇ ਸਾਨੂੰ ਗੁੰਮਰਾਹ ਕਰ ਲਿਆ। ਇਸ ਪੁਜਾਰੀ ਤਬਕੇ ਨੇ ਸਾਨੂੰ ਇੰਨਾ ਡਰਾ ਦਿੱਤਾ ਕਿ ਸਾਨੂੰ ਸਾਡੇ ਇੰਨੇ ਕੀਮਤੀ ਗਿਆਨ ਦੇ ਸੋਮੇ ਨੂੰ ਸਮਝਣ ਦੀ ਬਜਾਏ ਪੁਜਾਰੀ ਸਾਡੇ ਕੋਲੋਂ ਸਿਰਫ ਮੱਥੇ ਹੀ ਟਿਕਵਾਉਣ ਲੱਗ ਪਿਆ। ਜਿਸ ਗਿਆਨ ਨੂੰ ਅਸੀਂ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਸੀ, ਪੁਜਾਰੀ ਤਬਕੇ ਨੇ ਉਸ ਸਾਡੇ ਗਿਆਨ ਦੇ ਸੋਮੇ ਨੂੰ ਰੁਮਾਲਿਆਂ ਨਾਲ ਢੱਕ ਦਿੱਤਾ। ਧਰਮ ਦੇ ਠੇਕੇਦਾਰਾਂ ਨੇ ਮਰਿਆਦਾ ਹੀ ਇੰਨੀ ਗੁੰਝਲਦਾਰ ਬਣਾ ਦਿੱਤੀ ਕਿ ਇੱਕ ਸਧਾਰਨ ਆਦਮੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਦੀ ਤਾਂ ਬਹੁਤ ਦੂਰ ਦੀ ਗੱਲ ਰਹੀ, ਡਰਦਾ ਨੇੜੇ ਹੀ ਨਹੀਂ ਲੱਗਦਾ ਕਿ ਮੇਰੇ ਕੋਲੋਂ ਕਿਸੇ ਮਰਿਆਦਾ ਵਿੱਚ ਕੋਈ ਗਲਤੀ ਨਾ ਹੋ ਜਾਵੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਪੈਸਿਆਂ ਦਾ ਮੱਥਾ ਜਿੰਨਾ ਮਰਜ਼ੀ ਟੇਕੀ ਜਾਵੋ, ਉਦੋਂ ਕੋਈ ਰੋਕ ਟੋਕ ਨਹੀਂ ਹੈ। ਇਹੀ ਕਾਰਨ ਹੈ ਕਿ ਅੱਜ ਅਸੀਂ ਸਿਰਫ ਮੱਥੇ ਟੇਕਣ ਜੋਗੇ ਰਹਿ ਗਏ ਹਾਂ। ਤੁਸੀਂ ਆਪਣੇ ਪਿੰਡ ਦੇ ਰੋਜ਼ਾਨਾ ਗੁਰਦੁਆਰੇ ਜਾਣ ਵਾਲੇ ਕਿਸੇ ਵੀ ਭੈਣ ਭਰਾ ਨੂੰ ਪੁੱਛ ਲਵੋ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ। ਤੀਰਥਾਂ ਉੱਪਰ ਇਸ਼ਨਾਨ ਕਰਨ ਵਾਸਤੇ ਬਾਬਾ ਨਾਨਕ ਜੀ ਦਾ ਕੀ ਮੱਤ ਹੈ? ਆਸਾ ਦੀ ਵਾਰ ਕਿਸ ਗੁਰੂ ਸਾਹਿਬ ਜੀ ਦੀ ਬਾਣੀ ਹੈ? ਸਾਡੀ ਜੋ ਅਰਦਾਸ ਹੈ, ਕਿਸੇ ਗੁਰੂ ਸਾਹਿਬ ਜੀ ਨੇ ਲਿਖੀ ਹੈ ਜਾਂ ਕਿਸੇ ਬਾਹਰਲੇ ਆਦਮੀਆਂ ਨੇ ਲਿਖੀ ਹੈ? ਸਰੋਵਰਾਂ, ਇਮਾਰਤਾਂ ਜਾਂ ਕਿਸੇ ਦਰਖਤ ਵਿੱਚ ਸਾਡੀ ਗੁਰਬਾਣੀ ਕਿਸੇ ਸ਼ਕਤੀ ਨੂੰ ਮੰਨਦੀ ਹੈ ਜਾਂ ਨਹੀਂ? ਗੁਰਬਾਣੀ ਪਿਛਲੇ ਕਿਸੇ ਜਨਮ ਨੂੰ ਮੰਨਦੀ ਹੈ ਜਾਂ ਨਹੀਂ? ਦੋਸਤੋ, ਤੁਹਾਨੂੰ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਮੈਨੂੰ ਨਹੀਂ ਪਤਾ ਵਿੱਚ ਹੀ ਆਵੇਗਾ। ਕੋਈ ਵਿਰਲਾ ਹੀ ਹੋਵੇਗਾ ਜੋ ਇੱਕ ਅੱਧੇ ਸਵਾਲ ਦਾ ਜਵਾਬ ਦੇ ਸਕੇਗਾ। ਕਾਰਨ ਇਹ ਹੈ ਕਿ ਅਸੀਂ ਕਦੀ ਵੀ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅਸੀਂ ਗੁਰਦੁਆਰੇ ਗਏ, ਮੱਥਾ ਟੇਕਿਆ, 15-20 ਮਿੰਟ ਗ੍ਰੰਥੀ ਸਿੰਘ ਨੂੰ ਗੁਰਬਾਣੀ ਪੜ੍ਹਦੇ ਨੂੰ ਸੁਣਿਆ, ਜੈਕਾਰੇ ਲਾਏ ਅਤੇ ਦੇਗਾਂ ਛਕ ਕੇ ਘਰ ਵਾਪਸ ਆ ਗਏ। ਅਸੀਂ ਗੁਰਦੁਆਰਾ ਸਾਹਿਬ ਵਿਖੇ ਗੁਰਬਾਣੀ ਵਿਚਲਾ ਗਿਆਨ ਹਾਸਲ ਕਰਨ ਵਾਸਤੇ ਗਏ ਸੀ, ਪਰ ਅਸੀਂ ਗਿਆਨ ਤੋਂ ਸੱਖਣੇ ਹੀ ਘਰ ਵਾਪਸ ਆ ਗਏ। ਕਿੰਨਾ ਚੰਗਾ ਹੋਵੇ ਕਿ ਗ੍ਰੰਥੀ ਸਿੰਘ ਸਾਨੂੰ ਰੋਜ਼ਾਨਾ ਇੱਕ ਜਾਂ ਦੋ ਅੰਗਾਂ ਦੀ ਵਿਆਖਿਆ ਕਰਕੇ ਦੱਸੇ ਤਾਂ ਕਿ ਸਾਨੂੰ ਗੁਰਬਾਣੀ ਦੇ ਅਰਥ ਸਮਝ ਆ ਜਾਣ। ਪਰ ਅਸੀਂ ਇਸ ਪਾਸੇ ਵੱਲ ਕਦੀ ਵੀ ਧਿਆਨ ਨਹੀਂ ਦਿੱਤਾ। ਦੋਸਤੋ, ਮੁੱਕਦੀ ਗੱਲ ਇਹ ਹੈ ਕਿ ਗੁਰਬਾਣੀ ਵਿੱਚ ਵੀ ਆਉਂਦਾ ਹੈ ਕਿ ਪੜ੍ਹ ਪੜ੍ਹ ਗੱਡੇ ਲੱਦੀਏ ਵਾਲੀ ਗੱਲ ਵਾਂਗ ਬੇਸ਼ੱਕ ਅਸੀਂ ਸਾਰੀ ਉਮਰ ਗੁਰਬਾਣੀ ਨੂੰ ਪੜ੍ਹਦੇ ਰਹੀਏ, ਸੁਣਦੇ ਰਹੀਏ, ਜਿੰਨਾ ਚਿਰ ਅਸੀਂ ਇਸ ਗੁਰਬਾਣੀ ਨੂੰ ਅਰਥਾਂ ਸਮੇਤ ਨਹੀਂ ਸਮਝਦੇ, ਓਨਾ ਚਿਰ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ, ਓਨਾ ਚਿਰ ਸਾਨੂੰ ਜ਼ਿੰਦਗੀ ਜਿਉਣ ਦੇ ਮਕਸਦ ਦਾ ਪਤਾ ਹੀ ਨਹੀਂ ਲੱਗਦਾ। ਸੋ ਦੋਸਤੋ, ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਇਸ ਗੱਲਬਾਤ ਨੂੰ ਇੱਥੇ ਹੀ ਸਮੇਟਦਾ ਹਾਂ। ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।